Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ, ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ, ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ। Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ, ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ, ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ। Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ, ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ, ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ। Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ, ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ, ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ। Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ, ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ, ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ।
Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ। ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ। ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ। Sri Muktsar Sahib ਪੁਲਿਸ ਵੱਲੋਂ ਜ਼ਿਲ੍ਹਾ ਜੇਲ੍ਹ ਦੇ ਵਿੱਚ ਇੱਕ ਖਾਸ ਤਲਾਸ਼ੀ ਅਭਿਆਨ ਚਲਾਇਆ ਗਿਆ। ਇਸ ਦੇ ਵਿੱਚ ਜੇਲ੍ਹ ਦੀਆਂ ਸਾਰੀਆਂ ਬੈਰਕਾਂ ਦੀ ਜਾਂਚ ਕੀਤੀ ਗਈ, ਕੈਦੀਆਂ ਤੇ ਹਵਾਲਾਤੀਆਂ ਦੀ ਨਿੱਜੀ ਤਲਾਸ਼ੀ ਕੀਤੀ ਗਈ। ਜੇਲ੍ਹ ਦੇ ਰਸਤੇ ਤੇ ਕੰਧਾਂ ਤੇ ਕੋਨਿਆਂ ਦੀ ਵੀ ਜਾਂਚ ਹੋਈ। ਕੁਝ ਸ਼ੱਕੀ ਥਾਵਾਂ ਤੇ ਪੁੱਛਗਿੱਛ ਵੀ ਕੀਤੀ ਗਈ, ਕਿਉਂਕਿ ਤਿਉਹਾਰਾਂ ਦੇ ਮੌਕੇ ਦੇ ਉੱਤੇ ਗੈਰਕਾਨੂੰਨੀ ਗਤੀਵਿਧੀਆਂ ਖਾਸ ਤੌਰ ਤੇ ਵੱਧ ਜਾਂਦੀਆਂ ਨੇ ਤੇ ਜੇਲ੍ਹਾਂ ਦੇ ਵਿੱਚ ਅਜਿਹਾ ਕੁਝ ਨਾ ਹੋਵੇ ਤੇ ਨਸ਼ਾ ਤਸਕਰ ਹੋਰ ਤੇਜ਼ ਨਾ ਹੋਣ, ਇਸ ਦੇ ਚੱਲਦੇ ਹੋਏ ਇਹ ਕਾਰਵਾਈ ਕੀਤੀ ਗਈ ਹੈ। ਇਸ ਦੇ ਉੱਤੇ ਕੀ ਕਹਿਣਾ ਹੈ ਐਸਐਸਪੀ ਦਾ, ਆਓ ਸੁਣਦੇ ਹਾਂ।